ਯਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ, ਸਾਡਿਆਂ ਗੁਨਾਹਾਂ ਦਾ, ਸਾਡਿਆਂ ਗੁਨਾਹਾਂ ਦਾ ਹਿਸਾਬ ਹੋਈ ਜਾਂਦਾ ਏ। ਯਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ, ਯਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਆਪ ਸਭ ਦਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਯੂਹੰਨਾ ਦੀ ਇੰਜੀਲ ਉੱਨੀ ਅਧਿਆਇ ਇਕਤਾਲੀ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਔਰ ਉਸ ਥਾਂ ਜਿੱਥੇ ਉਸ ਨੂੰ ਸਲੀਬ ਉੱਤੇ ਚੜਾਇਆ ਸੀ ਇੱਕ ਬਾਗ ਸੀ ਅਤੇ ਉਸ ਬਾਗ ਵਿੱਚ ਇੱਕ ਨਵੀਂ ਕਬਰ ਸੀ ਜਿਸ ਦੇ ਵਿੱਚ ਕਦੇ ਕੋਈ ਨਹੀਂ ਸੀ ਰੱਖਿਆ ਗਿਆ। ਅਰਮਿਤਿਆ ਦੇ ਯੂਸੁਫ ਜੋ ਯੀਸ਼ੂ ਦਾ ਚੇਲਾ ਸੀ, ਪਰ ਯਹੂਦੀਆਂ ਤੋਂ ਡਰਨ ਕਰਕੇ ਉਹ ਇਸ ਗੱਲ ਨੂੰ ਗੁਪਤ ਰੱਖਦਾ ਸੀ ਕਿ ਉਹ ਯੀਸ਼ੂ ਤੇ ਵਿਸ਼ਵਾਸ ਕਰਦਾ ਹੈ। ਉਸ ਨੇ ਪਿਲਾਤੁਸ ਨੂੰ ਪੁੱਛਿਆ ਕਿ ਉਹ ਯੀਸ਼ੂ ਦੀ ਲਾਸ਼ ਨੂੰ ਚੁੱਕ ਸਕਦਾ ਹੈ। ਪਿਲਾਤੁਸ ਨੇ ਉਸ ਦੀ ਮਿੰਨਤ ਸੁਣ ਲਈ ਅਤੇ ਆਖਿਆ, ਅਤੇ ਯੀਸ਼ੂ ਜੀ ਦੀ ਲਾਸ਼ ਯੂਸੁਫ ਚੱਕ ਕੇ ਲਗਿਆ। ਨਿਕੋਦੇਮੁਸ ਵੀ ਲਗਭਗ ਪੰਜਾਹ ਮੁੱਲੇ ਪੰਜਾਹ ਸਿੱਕੇ ਮੁੱਲ ਦਾ ਗੰਧਰਸ ਅਤੇ ਐਲੋ ਦਾ ਮਿਸ਼ਰਣ ਲੈ ਕੇ ਆਇਆ। ਤਦ ਉਹਨਾਂ ਨੇ ਯਹੂਦੀਆਂ ਦੇ ਦਫਨਾਉਣ ਦੇ ਢੰਗ ਅਨੁਸਾਰ ਯੀਸ਼ੂ ਦੀ ਲਾਸ਼ ਨੂੰ ਲੈ ਕੇ ਮਸਾਲਿਆਂ ਨਾਲ ਕਫਨ ਵਿੱਚ ਲਪੇਟਿਆ। ਉਹ ਜੋ ਮਨੁੱਖ ਜਾਤੀ ਦੀ ਮੁਕਤੀ ਲਈ ਸਵਰਗ ਤੋਂ ਆਇਆ ਸੀ, ਇੱਕ ਕੁਆਰੀ ਤੋਂ ਪੈਦਾ ਹੋਇਆ, ਖੁਰਲੀ ਵਿੱਚ ਰੱਖਿਆ ਗਿਆ, ਮਨੁੱਖ ਦੀ ਨਿੰਦਾ ਅਤੇ ਅਪਮਾਨ ਦਾ ਸ਼ਿਕਾਰ ਹੋਇਆ ਸੀ, ਸਲੀਬ ਤੇ ਚੜਾਇਆ ਗਿਆ ਅਤੇ ਹੁਣ ਕਬਰਾਂ ਵਿੱਚ ਰੱਖਿਆ ਜਾਂਦਾ ਹੈ। ਉਸ ਦੇ ਜਨਮ ਵਿੱਚ ਪੈਗੰਬਰਾਂ ਦੀਆਂ ਭਵਿੱਖਬਾਣੀਆਂ ਦੀ ਪੂਰਤੀ ਦੀ ਉਮੀਦ ਸੀ। ਉਸ ਦੀ ਮੌਤ ਵਿੱਚ ਮਨੁੱਖ ਨੂੰ ਪਾਪਾਂ ਦੀ ਮਾਫੀ ਅਤੇ ਮੁਕਤੀ ਦਾ ਰਸਤਾ ਮਿਲਿਆ। ਉਸ ਦੇ ਦਫਨਾਉਣ ਵਿੱਚ ਮੌਤ ਦੇ ਢੰਗ ਦੀ ਤੀਬਰਤਾ ਦਿਖਾਈ ਦਿੰਦੀ ਹੈ ਜਿਸ ਤੋਂ ਉਹ ਸਾਨੂੰ ਛੁਡਾਉਣ ਆਇਆ ਹੈ। ਉਸ ਨੂੰ ਇਸ ਲਈ ਦਫਨਾਇਆ ਗਿਆ ਸੀ ਕਿ ਜਦੋਂ ਉਹ ਆਪਣੇ ਜੀ ਉੱਠਣ ਵਿੱਚ ਪਾਪ ਅਤੇ ਮੌਤ ਨੂੰ